ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਵਾਗਤ ਹੈ ਆਪਣੇ YouTube channel All Birds Animals ਤੇ Facebook page Chauhan farmers. ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel ਤੇ Facebook page follow ਨਹੀਂ ਕੀਤਾ, ਉਹ ਕਰ ਲੈਣ ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਇਸੇ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਟੱਪੀ, ਜੋ ਕਿ ਜ਼ਿਲ੍ਹਾ ਸਰਸਾ ਦੇ ਵਿੱਚ ਪੈਂਦਾ ਹੈ। ਇੱਥੇ ਬਾਈ ਨੇ ਮੱਝ ਵਿਕਾਊ ਕੀਤੀ ਹੋਈ ਹੈ। ਤੁਸੀਂ ਵੇਖ ਸਕਦੇ ਹੋ ਲੇਵੇ ਪੱਖੋਂ ਪਿੱਠ ਪੁੜਾ ਤੇ ਕਾਫੀ ਹੈਵੀ weight ਦੀ ਮੱਝ ਹੈ। ਦੂਸਰੇ ਸੂਏ, ਮਗਰ ਇਸ ਦੇ ਕੱਟਾ। ਤੇ ਬਾਈ ਨੇ ਇਸ ਮੱਝ ਦਾ ਜੋ ਮੁੱਲ ਰੱਖਿਆ, ਉਹ ਹੈ 90,000 ਰੁਪਏ। ਹਾਂਜੀ, ਬਾਈ ਨੇ ਇਸ ਮੱਝ ਦੀ ਜੋ ਕੀਮਤ ਰੱਖੀ ਆ, ਉਹ 90,000 ਰੁਪਏ। ਤੇ ਜਿਹੜਾ ਵੀਰ ਖਰੀਦਣੀ ਚਾਹੁੰਦਾ ਤੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਨੰਬਰ ਹੈਗਾ 8571084137, 8571084137। ਹਾਂਜੀ, ਵੇਖ ਸਕਦੇ ਹੋ ਤੁਸੀਂ, ਮੱਝ ਬਹੁਤ ਹੀ ਵਧੀਆ ਹੈਵੀ weight ਦੀ ਹੈ ਤੇ ਬਾਈ ਨਾਲ ਸੰਪਰਕ ਕਰੋ। ਤੇ ਮਗਰ ਇਸ ਦੇ ਕੱਟਾ ਜੀ, ਤੁਸੀਂ ਇਹ ਵੇਖ ਸਕਦੇ ਹੋ, ਇਹ ਕੱਟਾ ਇਸ ਮੱਝ ਦੇ ਮਗਰ ਹੈ। ਦੂਸਰੇ ਸੂਏ ਮੱਝ ਹੈ। ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਤੇ ਆਪਣੇ YouTube channel ਤੇ Facebook ਨੂੰ ਜ਼ਰੂਰ ਫੋਲੋ ਕਰਨਾ ਜੀ। ਧੰਨਵਾਦ ਜੀ।